ਹੁਣ ਤੱਕ ਹੁਣ ਤੱਕ ਜਿੰਨੀਆਂ ਕੁ ਜ਼ਮੀਨਾਂ ਬਚਾਈਆਂ, ਯੂਨੀਅਨ ਹੀ ਬਚਾ ਰਹੀ ਆ। ਤੁਹਾਡੇ ਐਮਐਲਏ ਦਾ ਖਾ ਕੇ ਪੰਜਾਹ ਪੰਜਾਹ ਸੌ ਸੌ ਕਰੋੜ ਬਹਿ ਜਾਂਦੇ ਆ। ਕੋਈ ਦਿਹਾੜੀ ਛੱਡ ਕੇ ਕਿਸੇ ਕੰਮ ਤੇ ਤੁਰਿਆ ਫਿਰਦਾ, ਉਦੋਂ ਦੋ ਪੈਸੇ ਪਰਿਵਾਰ ਲਈ ਬਣਾ ਲਏ ਤਾਂ ਐਡੀ ਗੱਲ ਨਹੀਂ। ਮੈਂ ਇਹ ਵੀ ਨਹੀਂ ਕਹਿੰਦਾ, ਮੈਂ ਇਲਜ਼ਾਮ ਨਹੀਂ ਲਾਉਂਦਾ ਵੀ ਖਾ ਗਏ ਹੋਣਗੇ, ਚੱਲ ਲੋਕਾਂ ਵਾਲੀ ਗੱਲ ਸਿਰੇ ਚੜਾ ਰਿਹਾ ਮੈਂ। ਪਹਿਲੀ ਗੱਲ ਤਾਂ ਇਹਨਾਂ ਦੀਆਂ ਤਰੀਕੇ ਮਹੀਨੇ ਚੋਂ ਇੰਨੇ ਪਰਚੇ ਪੈ ਜਾਂਦੇ ਵੀ ਵੀਹ ਤਾਂ ਤਰੀਕੇ ਹੀ ਹੁੰਦੀਆਂ, ਅਗਲੇ ਨਾਲ ਤੇਲ ਮੱਛੀਆਂ ਦਾ ਵਕੀਲ ਕਰੀ ਜਾਂਦੇ ਆ। ਆਪਦੇ ਬੰਦਿਆਂ ਨੂੰ ਨਾ ਨਿੰਦਿਆ ਕਰੋ। ਉਹੀ ਕਾਨੂੰਨ ਤਿੰਨੇ ਫਿਰ ਆ ਗਏ। ਹੁਣ ਤੁਸੀਂ ਦੂਜੇ ਪਾਸੇ ਦੀ ਕੰਨ ਮਰੋੜ ਲਿਆ, ਹੁਣ ਸੂਬਿਆਂ ਤੇ ਛੱਡਤੀ। ਸੂਬਿਆਂ 'ਚ ਆਪਣੇ ਮੁੱਖ ਮੰਤਰੀ ਸਾਹਿਬ 'ਚ ਐਡੀ ਜਾਨ ਨਹੀਂ।
कम से कम भी दो लाख मानस तो हरियाणा का रहा।
ਫੇਰ ਹਰਿਆਣਾ ਪੰਜਾਬ ਏਕਤਾ
जिंदाबाद। हाथ में ले लो मोगरा और इस सरकार ना आगा आगा कर लो, जब काम चला नहीं चल नहीं का।
ਅੱਜ ਅਸੀਂ ਖਨੌਰੀ ਬਾਰਡਰ ਤੇ ਆਏ ਹੋਏ ਹਾਂ, ਜਿਹੜੀ ਮਹਾ ਪੰਚਾਇਤ ਹੈ ਉਹ ਇੱਥੇ ਸੱਦੀ ਗਈ ਸੀ। ਅੱਜ ਵੱਡਾ ਇਕੱਠ ਹੋਇਆ ਹੈ। ਤੁਹਾਨੂੰ ਕੀ ਲੱਗਦਾ ਹੈ, ਇਸ ਇਕੱਠ ਦਾ ਸਰਕਾਰ ਤੇ ਪ੍ਰਭਾਵ ਪਊਗਾ?
ਪਊਗਾ ਪ੍ਰਭਾਵ ਵੀਰੇ, ਜਦੋਂ ਘਰਾਂ ਚੋਂ ਨਿਕਲਣਗੇ ਨਿਕਲੋਗੇ ਰਿਪੋਰਟ ਤਾਂ ਜਾਂਦੀ ਆ ਵੀ ਇਹ ਸੂਬਾ ਕਿਉਂ ਬਾਗੀ ਹੋਇਆ ਫਿਰਦਾ, ਕਿਉਂ ਇਹ ਇਕੱਠ ਕਰ ਰਹੇ ਆ। ਰਿਪੋਰਟ ਤਾਂ ਜਾਣੀ ਆ। ਇੰਟੈਲੀਜੈਂਸੀ ਇੱਥੋਂ ਸੈਂਟਰ ਦੀ ਵੀ ਇੱਥੇ ਬੈਠੀ ਆ, ਪੰਜਾਬ ਸਰਕਾਰ ਨੂੰ ਵੀ ਫਿਕਰ ਆ। ਫਿਕਰ ਤਾਂ ਹੁੰਦੀ ਹੀ ਆ। ਜਦੋਂ ਤੁਸੀਂ ਮੋਰਚਾ ਕੋਈ ਵੀ ਲੜੋਗੇ, ਇਹ ਨਹੀਂ ਹੁੰਦਾ ਵੀ ਉਹ ਬੇਫਾਲਤੂ ਜਾਊ। ਜੇ ਕਿਸੇ ਮਕਸਦ ਲਈ ਆਓ ਆਏ ਹੋ ਤਾਂ ਕਾਮਯਾਬ ਹੋਵਾਂਗੇ।
ਹੁਣ ਪਿੱਛੇ ਜੇ ਆਪਾਂ ਦੇਖਦੇ ਹਾਂ, ਜਦੋਂ ਰਕੇਸ਼ ਟਿਕੈਤ ਜੀ ਆਏ ਸੀ ਇੱਥੇ, ਉਦੋਂ ਵੀ ਅਸੀਂ ਆਏ ਸੀ, ਠੀਕ। ਕਈ ਵੱਡੇ ਵੱਡੇ ਆਗੂ ਜਿਵੇਂ ਚੜੂਨੀ ਸਾਹਿਬ ਆਏ, ਉਹ- ਉਹਨਾਂ ਨੂੰ ਇੱਥੇ ਬੋਲਣ ਨਹੀਂ ਦਿੱਤਾ ਗਿਆ, ਠੀਕ ਹੈ ਜੀ। ਜਿਵੇਂ ਵੱਡੇ ਵੱਡੇ ਆਗੂ ਆਏ, ਕੀ ਗੱਲ ਏਕਾ ਕਿਉਂ ਨਹੀਂ ਹੋ ਰਿਹਾ?
ਏਕਾ ਹੋਣਾ ਚਾਹੀਦਾ ਵੀਰੇ, ਵੱਡੀ ਲੜਾਈ ਆ। ਆ ਬੋਲਣ ਬਾਲਣੀਆਂ ਤਾਂ ਸਾਰੀਆਂ ਛੋਟੀਆਂ ਗੱਲਾਂ ਰਹਿ ਗਈਆਂ। ਹੁਣ ਤਾਂ ਨਿਕਲੋ ਘਰਾਂ ਚੋਂ, ਉਹੀ ਕਾਨੂੰਨ ਤਿੰਨੇ ਫਿਰ ਆ ਗਏ। ਹੁਣ ਤੁਸੀਂ ਦੂਜੇ ਪਾਸੇ ਦੀ ਕੰਨ ਮਰੋੜ ਲਿਆ, ਹੁਣ ਸੂਬਿਆਂ ਤੇ ਛੱਡਤੀ। ਸੂਬਿਆਂ 'ਚ ਆਪਣੇ ਮੁੱਖ ਮੰਤਰੀ ਸਾਹਿਬ 'ਚ ਐਡੀ ਜਾਨ ਨਹੀਂ ਵੀ ਇਹ ਰੋਕ ਦੂ, ਉਹ ਲਾਗੂ ਹੋਣੇ ਹੀ ਹੋਣੇ ਆ। ਇਹ ਤਾਂ ਵੀਰੇ ਇਹ ਤਾਂ ਗੱਲਾਂ ਛੋਟੀਆਂ ਨਹੀਂ ਆ ਬੋਲਣ ਵਾਲੀਆਂ। ਸਾਰੇ ਬੰਦੇ ਆਓ ਇਕੱਠੇ ਮੈਦਾਨ ਚ ਹੋ ਕੇ ਲੜੀਏ। ਨਹੀਂ ਇਹ ਬਾਰਡਰ ਖਨੌਰੀ ਤੇ ਹੋਰ ਬਾਰਡਰ ਘੇਰ ਲੈਣ ਦੂਜੀਆਂ ਯੂਨੀਅਨਾਂ। ਅਸੀਂ ਵੀ ਜਿਹੜੇ ਮਰਜ਼ੀ ਬਾਰਡਰ ਤੇ ਸਾਨੂੰ ਬਾਜ ਮਾਰੋ, ਅਸੀਂ ਆਵਾਂਗੇ। ਤੇ ਤੁਸੀਂ ਹੁਣ ਸਾਰੇ ਪੰਜਾਬ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ।
ਅਹ ਜ- ਮੰਨ ਲਓ ਜਿਹੜੇ ਆਪਾਂ ਗੱਲ ਕਰੀਏ, ਜਿਹੜਾ ਇੱਕ ਵਾਰ ਵੀ ਪਿੰਡ 'ਚ ਧਰਨੇ 'ਚ ਨਹੀਂ ਆਇਆ ਹੁੰਦਾ, ਕਹਿੰਦਾ ਜਥੇਬੰਦੀਆਂ ਨੇ ਜੀ ਇਲੈਕਸ਼ਨ ਲੜ ਲਿਆ ਤਾਂ ਨਹੀਂ ਹੈ ਨਾ, ਮਗਰ ਲੋਕ ਉਹਨਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਇਲੈਕਸ਼ਨ ਤਾਂ ਵੀਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਹਾਡੇ ਜੇ ਬੰਦੇ ਤੁਹਾਡੇ ਇਲੈਕਸ਼ਨ ਲੜ ਲਏ ਤੇ ਫਿਰ ਕੀ ਪਰਲੋ ਆ ਗਈ?
ਹਾਂ ਜੀ।
ਤੁਹਾਡੇ ਮੀਟਰ ਅਗਲੇ ਬਾਹਰ ਨਹੀਂ ਨਿਕਲਣ ਦਿੰਦੇ, ਤੁਹਾਡੀਆਂ ਜ਼ਮੀਨਾਂ ਨਹੀਂ ਕੁਰਕ ਹੋਣ ਦੇ ਰਹੇ। ਹੁਣ ਤੱਕ ਹੁਣ ਤੱਕ ਜਿੰਨੀਆਂ ਕੁ ਜ਼ਮੀਨਾਂ ਬਚਾਈਆਂ, ਯੂਨੀਅਨ ਹੀ ਬਚਾ ਰਹੀ ਆ। ਤੁਹਾਡੇ ਐਮਐਲਏ ਤਾਂ ਖਾ ਕੇ ਪੰਜਾਹ ਪੰਜਾਹ ਸੌ ਸੌ ਕਰੋੜ ਬਹਿ ਜਾਂਦੇ ਆ। ਤੁਹਾਡੇ ਇਹ ਬੰਦੇ ਲੜ ਰਹੇ ਆ, ਐ ਲੱਤਾਂ ਨਾ ਖਿੱਚਿਆ ਕਰੋ, ਖੜਿਆ ਕਰੋ। ਜੇ ਬੰਦਾ ਕੋਈ ਚੱਲ ਲਾਲ ਹੋ ਵੀ ਕੋਈ ਦਿਹਾੜੀ ਛੱਡ ਕੇ ਕਿਸੇ ਕੰਮ ਤੇ ਤੁਰਿਆ ਫਿਰਦਾ, ਉਦੋਂ ਦੋ ਪੈਸੇ ਪਰਿਵਾਰ ਲਈ ਬਣਾ ਲਏ ਤਾਂ ਐਡੀ ਗੱਲ ਨਹੀਂ। ਮੈਂ ਇਹ ਵੀ ਨਹੀਂ ਕਹਿੰਦਾ, ਮੈਂ ਇਲਜ਼ਾਮ ਨਹੀਂ ਲਾਉਂਦਾ ਵੀ ਖਾ ਗਏ ਹੋਣਗੇ, ਚੱਲ ਲੋਕਾਂ ਵਾਲੀ ਗੱਲ ਸਿਰੇ ਚੜਾ ਰਿਹਾ ਮੈਂ। ਪਹਿਲੀ ਗੱਲ ਤਾਂ ਇਹਨਾਂ ਦੀਆਂ ਤਰੀਕੇ ਮਹੀਨੇ ਚੋਂ ਇੰਨੇ ਪਰਚੇ ਪੈ ਜਾਂਦੇ ਵੀ ਵੀਹ ਤਾਂ ਤਰੀਕੇ ਹੀ ਹੁੰਦੀਆਂ, ਅਗਲੇ ਨਾਲ ਤੇਲ ਮੱਛੀਆਂ ਦਾ ਵਕੀਲ ਕਰੀ ਜਾਂਦੇ ਆ। ਆਪਦੇ ਬੰਦਿਆਂ ਨੂੰ ਨਾ ਨਿੰਦਿਆ ਕਰੋ।
ਕਰੋ, ਪੱਲੇ ਕੱਖ ਨਹੀਂ ਰਹਿਣਾ ਜੇ ਜ਼ਮੀਨਾਂ ਚਲੀ।
ਨਹੀਂ, ਜੇ ਆਪਾਂ ਉਹੀ ਉਦਾਹਰਨ ਤੌਰ ਤੇ ਗੱਲ ਕਰ ਲਈਏ, ਹੁਣ ਮੰਨ ਲਓ ਕੋਈ ਬੰਦਾ ਏ, ਉਹ ਪਾਵਰ 'ਚ ਹੈ, ਸੱਤਾ 'ਚ ਹੈ, ਉਹਦੇ ਬਰਾਬਰ ਹੈ ਕੋਈ ਬੰਦਾ, ਉਹਨੂੰ ਨਿੰਦੀ ਜਾਂਦਾ, ਭੰਡੀ ਜਾਂਦਾ, ਜੇ ਉਹ 'ਚ ਕੋਈ ਕ- ਨੁਕਸ ਹੋਊਗਾ, ਉਹਨੇ ਜਦੇ ਉਹਨੂੰ ਦਬਲ ਲੈਣਾ, ਦੱਬ ਨੱਪ ਦੇਣਾ ਹੈ, ਠੀਕ ਆ। ਜੇ ਜ- ਉਹ ਸੋਚਣ ਦੀ ਗੱਲ ਹੈ, ਜੇ ਜਥੇਬੰਦੀ 'ਚ ਕੋਈ ਨੁਕਸ ਹੋਵੇ, ਸੱਤਾ ਉਹਨਾਂ ਨੂੰ ਦੱਬ ਨਾ ਲਵੇ, ਜੇ ਸਾਫ਼ ਸੁਥਰੇ ਹੈ ਨੇ ਤਾਂ ਹੀ ਉਹ ਲੜੀ ਜਾਂਦੇ ਨੇ।
ਵੀਰੇ ਉਹੀ ਤਾਂ ਗੱਲ ਆ, ਹੁਣ ਨੂੰ ਕਿੱਡੀਆਂ ਏਜੰਸੀਆਂ ਸੌ ਕੁਛ ਆ, ਈਡੀ ਦੀਆਂ ਰੇਡਾਂ ਤੇ ਹੁਣ ਨੂੰ ਘੇਰ ਲੈਂਦੇ। ਜੇ ਕੋਈ ਕਰੰਟ ਆ, ਸਹੀ ਚੱਲ ਰਹੇ ਆ, ਫੇਰ ਹੀ ਹੋ ਰਿਹਾ ਨਾ ਸਾਰਾ ਕੁਛ। ਮੈਂ ਤਾਂ ਬੇਨਤੀ ਕਰਦਾ ਵੀ ਅੱਜ ਏਕਾ ਕਰੋ, ਉਹੀ ਤਿੰਨੇ ਕਾਨੂੰਨ ਫਿਰ ਉਵੇਂ ਹੀ ਖੜੇ ਆ ਕੇ, ਉਹੀ ਸਿਰ ਤੇ ਲੜਾਈ ਆ। ਪਹਿਲਾਂ ਵਾਲੀ ਲੜਾਈ ਤੁਸੀਂ ਲੜੇ ਹੋ, ਠੀਕ ਆ, ਇੱਕ ਸਿੱਖ ਕੇ ਆਏ ਹੋ, ਅਜੇ ਮੋਰਚਾ ਜਿੱਤਿਆ ਨਹੀਂ ਆ, ਮੋਰਚਾ ਜਿੱਤਣਾ ਜ਼ਰੂਰੀ ਹੈ, ਨਹੀਂ ਅਗਲਾ ਮੋਰਚਾ ਖੜਾ ਨਹੀਂ ਹੋਣਾ।
ਕਹਿਣ ਦਾ ਮਤਲਬ ਇਹ ਹੈ, ਸ਼ਾਂਤਮਈ ਜਥੇਬੰਦੀਆਂ ਲੜਦੀਆਂ, ਆਪਾਂ ਵੀ ਸ਼ਾਂਤਮਈ ਆਉਂਦੇ ਆ, ਆਪਾਂ ਕਿਸੇ ਨੂੰ ਸੋਟੀ ਨਹੀਂ ਮਾਰਦੇ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੇ। ਜਦੋਂ ਆਪਾਂ ਸ਼ਾਂਤਮਈ ਆਉਂਦੇ ਆ, ਸਰ ਯੂਨੀਅਨਾਂ ਵੀ ਸ਼ਾਂਤਮਈ ਆਉਂਦੀਆਂ, ਠੀਕ ਆ, ਆਪਾਂ ਸ਼ਾਂਤਮਈ ਪ੍ਰੋਟੈਸਟ ਕਰਦੇ ਆ। ਲੋਕ ਨੇ ਪਰ ਸ਼ਾਂਤਮਈ ਪ੍ਰੋਟੈਸਟ ਹੀ ਆਪਾਂ ਸ਼ਾਂਤਮਈ ਧਰਨੇ ਪਿੱਛੇ ਜੇ ਜਿੱਤੇ ਆ, ਪਰ ਲੋਕ ਨੇ ਜਿਹੜੇ ਉਹੀ ਬਿਨਾਂ ਗੱਲ ਤੋਂ ਨਕਾਰਾਤਮਕ ਗੱਲਾਂ ਕਿਉਂ ਕਰੀ ਜਾਂਦੇ ਨੇ?
ਬਸ ਯਾਰ ਵੀਰੇ, ਉਹ ਕਣਕ 'ਚ ਗੁੱਲੀ ਡੰਡਾ ਉੱਗਿਆ ਹੁੰਦਾ, ਥੋੜਾ ਜਿਹੀ ਦੀ ਸੋਚ ਹੁੰਦੀ ਆ, ਉਹ ਕਰੀ ਜਾਂਦੇ ਆ, ਲੜਨ ਵਾਲੇ ਲੋਕ ਘਰਾਂ 'ਚ ਨਹੀਂ ਜਾਂਦੇ, ਉਹ ਆਉਂਦੇ ਆ ਬਾਰਡਰ ਤੇ।
ਅੱਛਾ, ਤੁਹਾਨੂੰ ਕੀ ਲੱਗਦਾ ਗੁੱਲੀ ਡੰਡਾ ਐ ਉਹ ਖਤਮ ਹੋ ਜਾਊਗਾ ਕਿ ਸਰਕਾਰ ਬਣ ਜਾਊਗੀ?
ਹੋ ਜੂ ਹੋ ਜੂ ਵੀਰੇ, ਪਹਿਲਾਂ ਨਹੀਂ ਹੋਇਆ, ਪਹਿਲਾਂ ਵਾਲੇ ਮੋਰਚੇ 'ਚ ਹੋ ਜੂ, ਲੋਕਾਂ ਦੀ ਸੋਚ ਬਣ ਜੂ, ਆਉਣ।
ਠੀਕ ਆ। ਤੇ ਅਖੀਰ ਚ ਤੁਸੀਂ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਵੀਰੇ ਇਕੱਠੇ ਹੋ ਜਾਓ, ਧੰਨਵਾਦ।
ਅਹ ਜੇ ਆਪਾਂ ਹੁਣ ਮੌਕੇ ਦੀ ਹਾ- ਅਹ ਗੱਲ ਕਰੀਏ, ਜਿਹੜੀ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਦਿਨ ਪ੍ਰਤੀ ਦਿਨ ਮਾੜੀ ਹੁੰਦੀ ਜਾ ਰਹੀ ਹੈ, ਸਰਕਾਰ ਇਹਦੇ ਉੱਤੇ ਕੋਈ ਸੀਰੀਅਸ ਕਿਉਂ ਨਹੀਂ ਲੈ ਰਹੀ ਇਸ ਗੱਲ ਨੂੰ?
सरकार कौन सी ले आज तो ये लिया सरकार ने तो दिल्ली तो ही खाड़ वाली जब नहीं ली है उन्होंने, सिरी झूठ बोल कर तो उठा दिया हमें। नहीं काम चल गया था हमारा, काम चल गया था हमारा। उड़े दिल्ली से बैठे थे, यू सिर्फ हमारे में थोड़ा खराबा हो गया, जय खराबे में बात आएगी, नहीं तो तख्ता तो हिला दिया था हमने।
ਹਾਂ, ਸਹੀ ਗੱਲ।
हाँ भाई, तख्त तो यू ताज और वाह गद्दी वो उसकी वो बांग्लादेश की डाल हो जाए काम है, या बताओ।
ਹੂੰ
और होना है यू काम है, यू ये काम होना है बांग्लादेश की डाल है।
ਹੂੰ ਹੂੰ
यू बहानाबाजी कर कर के कदे कोशे वादे करे, कदे कोशे वादे करे, एक वादा पूरा करता नहीं। ओ थारी रागनी सुनी तो कुत्ता चाकी चाचा भाई, ओ कुत्ता गद्दी पा आ गया है।
ਆਪਾਂ ਮੌਕੇ ਦੀ ਗੱਲ ਕਰੀਏ, ਅੱਜ ਕਿਸਾਨਾਂ ਦਾ ਜਿਹੜਾ ਵੱਡਾ ਇਕੱਠ ਹੈ ਉਹ ਇੱਥੇ ਹੋਇਆ, ਇਹ ਤੁਹਾਨੂੰ ਦੇਖ ਕੇ ਇਕੱਠ ਕੀ ਮਹਿਸੂਸ ਹੋਇਆ?
कितने मानस तो पहले न्यू बता तू आज।
ਮੇਰੇ ਹਿਸਾਬ ਨਾਲ ਤਾਂ ਦੋ ਢਾਈ ਲੱਖ ਬੰਦਾ ਹੈ ਸੀ।
मैं नहीं पांच लाख मानस था, मैं नहीं पांच लाख मानस था।
ਓਕੇ।
क्यों मैं कम से कम भी आड़े तक बीस किलोमीटर पांच चल के गया हूँ और उड़े तो ही एरिया कवर कराया हमने।
ਹਾਂ
पंजाब के तो बात सुन ले, गांव में मानस नहीं रह रहा।
ਹਾਂ, ਸਹੀ ਗੱਲ ਆ।
देखो तू बनाओ है ये भी इस सौदे ने मैं भी बनाऊ हूँ बेटे, मैं भी करूँ इस काम ने। फिर मन गांव में घूम के देखा है, गांव में कोई मानस नहीं था।
ਓਕੇ।
और हरियाणा में मैं आऊँ हूँ, हरियाणा में भी बात सुन ले, कम से कम भी कम से कम भी दो लाख मानस तो हरियाणा का रहा
ਫੇਰ ਹਰਿਆਣਾ ਪੰਜਾਬ ਏਕਤਾ ਸਰਕਾਰ ਹੈ, ਉਹ ਕੋਈ ਗੱਲਬਾਤ ਕਰਕੇ ਰਾਜੀ ਨਹੀਂ।
जिंदाबाद।
ਤੁਹਾਨੂੰ ਕੀ ਲੱਗਦਾ ਉਹ ਕਿਸਾਨਾਂ ਨੂੰ ਹੌਲੇ ਹਲਕੇ ਮੇ ਲੈ ਰਹੀ ਹੈ?
कति हल्के में ले रही है ना थमने,
ਹੂੰ
या तो छड़ेगी कोडा भी छेड़ लो काम ने, या तो छड़ेगी और हाथ में ले लो मोगरा और इस सरकार ना आगा आगा कर लो, जब काम चला नहीं चल नहीं का कति खुले दिल तक है भाई इस बात ने। मोगरे तो हाथ में ठाने पड़ेंगे और जड़े ये बॉर्डर बढ़ा रहे हैं उन्हें भी नहीं थमेंगे। या तेरे बता दो नहीं जो साग हाथ में और तरह का, अरे इतने बूढ़े बूढ़े मेरे माँ बाप के दादा मर गए मानस है, दुखी हो रहा रोड़ा पे।
ਅੱਛਾ, ਠੀਕ ਆ, ਸਹੀ ਗੱਲ ਆ। ਤੇ ਹੁਣ ਜੇ
इस सरकार ने क्या समझेंगे हम फिर? दिन रात हम इस देश का पेट भर भर के धोले डाडे हो लिए और अगली पीढ़ी ने भी नहीं करना सोच रहे हैं हमारी ने।
ਮੋਦੀ ਸਾਹਿਬ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਕਿਹਾ ਜਾ ਰਿਹਾ ਹੈ ਕਿ ਕਿਸਾਨਾਂ ਨੂੰ ਐਮਐਸਪੀ ਸਹੀ ਦਿੱਤਾ ਜਾ ਰਿਹਾ, ਪਰ ਇਹ ਕਿਸਾਨਾਂ ਦੇ ਵੱਲੋਂ ਉਹੀ ਰੌਲਾ ਪੈ ਜਾਂਦਾ।
किसने दे, अरे दे किसने दी एमएसपी? थारी बेकी है, मारी बेकी, तेरी बेकी नहीं, दे किसने दीवा? यू सैनी भी झूठ बोले, चौबीस फसल का चौबीस का इन्हें बेरा भी कोई नहीं, सीएम ने बेरा है, चौबीस फसल इन्हें बेरा है, फिर क्या हुआ है हरियाणा में?
ਅੱਛਾ, ਹੂੰ, ਸਹੀ ਗੱਲ ਆ, ਸਹੀ ਬਾਤ ਆ, ਸਹੀ। ਹੂੰ।
इन्हें न्यू मेरा मेरा क्यों मेरा छो में कि मैं और लकड़ी चाहिए <laughs> यह बताओ
ਨਹੀਂ, ਜੇ ਆਪਾਂ ਗੱਲ ਕਰੀਏ ਹੁਣ ਜਿਹੜੀ ਕ- ਸਰਕਾਰ ਹੈ ਉਹ ਕ- ਵੀਰੇ ਕੈਮਰੇ ਤੋਂ ਉਂਗਲ ਪਰਾਂ ਕਰ ਲੈ, ਇਧਰੋਂ ਹੀ ਫੜੀ ਰੱਖ, ਇਧਰੋਂ ਹੀ ਫੜੀ ਰੱਖ ਮਾੜਾ ਜਿਹਾ ਇੱਥੋਂ।
क्या बात है डीसी के
आ, आ, अगर हम बात करें तो किसान मोदी साहब कहते हैं मैंने रशिया की जंग रुकवा दी दो सौ किलोमीटर दूर जाकर, ये मसला का क्यों नहीं सुलझा रही?
घर का रोला सुलझा लिया नहीं, घर का सुलझा लिया, उड़ा चाल गया,
दो सौ किलोमीटर।
उड़ा चाल गया वो, वो चाकी कुत्ता चाटे, वो थारा वाला गाना आयु चाकी कुत्ता चाटे, नहीं, उड़ा चाल गया।
हम्म
आप अपने घर के बालक समझ में नहीं आ रहे उसके, ना बड्डे आ रहे ना छोटे आ रहे, किसी की तो मान ले यार। पाछे बालक का गोली लागी, जब एक शब्द नहीं बोले, राजा अन्यायी, अन्यायी राजा का टेम कदा करे
हम्म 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 हम्म, सही बात है।
जब हाथ में मोगरा होगा नहीं, अच्छा वो ये पकड़ेगा जो हाथ में मोगरा होगा ना वो पकड़ेगा।
<laughs>
अच्छा राजा रहेगा आगा गए, पब्लिक रहेगी पाछे पाछे, लोकन राह नहीं दिया होगा। और के देश विदेश में यूं घूम घूम कर न्यू मान रहा मैं केरा के लाग रहा हूँ, कुछ नहीं लाग रहा है नहीं, ये सारा सौदा फ्री लाग रहा है बनने।
ਹੂੰ
को कट्टा मारा खार का नहीं, जो यू सारा सौदा फ्री लाग रहा बन पांच किलो और तीन किलो फ्री हमने भी नहीं चाहता, फ्री किसी ने नहीं चाहता।
ਹੂੰ।
यू सब देश का नुकसान लाग रहा करन।
ਨਹੀਂ, ਆਹ ਕਿਸਾਨ ਜਿਹੜੇ ਮੋਦੀ ਸਰਕਾਰ ਹੈ, ਇਹ ਪਿਛਲੇ ਲੰਮੇ ਸਮੇਂ ਤੋਂ ਕਹਿ ਰਹੀ ਹੈ ਕਿ जितना फायदा मोदी सरकार ने किसानों का किया उतना किसी सरकार ने किया। क्या तुम्हें लगता है भी सही बात है?
कौन से ट्रैक्टर की किस्त माफ कर दी, नहीं बता मेरे इधर।
सही बात है।
नहीं फायदा जब होया करे, मन्ने ट्रैक्टर ले रखा लोन पे, मेरे ही को किस्त माफ कर दी हो, मेरा को क्रेडिट कार्ड माफ कर दिया हो। हाँ भाई, पूरा सरकार का फायदा हुआ है।
हम्म
बाकी एक बताओ, जो सराहनीय बात है, सैनी ने करया, मैं बताऊं तेरे दो दो हजार रुपये सूखे के जरूर दिए भाई।
हम्म ओके।
देखो नाटना भी नहीं चाहिए, नहीं जो बात है उन्हें कहे बने हटे नहीं गए।
हाँ जी, अच्छी बात है, अच्छी बात है।
दो दो हजार रुपये जीरी कटन का पहले दे दिया इलेक्शन में, वो इन्हें बोलिया था, वो दो दो हजार रुपये आ लिए थे।
हम्म ठीक।
जब
पहले से ही कायम है, क्या अब और मजबूत होगा?
ये तो घना मजबूत होगा और लड़ाई चलिए सदा अड़े ते है और खुड़काया अड़े तो होना है। और ये मोगरे हाथ में उठा लो, का तो आज ठा लो, का तड़का ठा लो और का दो साल पाछे ठा लो। इनकी तो बात सुने कुलिया गधा जमाना रहा जब वे पाछे अब लठ लग गया रहे।
ठीक। आखिर में आप किसानों को क्या संदेश देना चाहते हैं?
किसान एकता जिंदाबाद।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਹੁਤ ਬਹੁਤ ਆਪਕਾ।